ਕੰਪੀਟੀਸ਼ਨ ਸਟਾਰਟ ਹੋ ਗਏ ਆ। ਬੀਟਲ ਬੱਚਾ ਹੋ ਗਿਆ ਬਾਈ, ਤੇ ਬੀਟਲ ਬੱਚੇ ਬਾਈ ਲੈ ਕੇ ਪਹੁੰਚੇ ਜਿਹੜੇ ਵੀ ਮੇਰੇ ਵੀਰ ਭਰਾ ਬਜ਼ੁਰਗ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਮੇਲੇ ਦੇ ਵਿੱਚ ਚਾਰ ਚੰਨ ਲਾਏ। ਤੇ ਉਧਰੋਂ ਬਾਈ ਆਪਣੇ ਵੀਰ ਹਨੂਮਾਨਗੜ੍ਹ ਤੋਂ ਬਾਈ ਗੁਲਾਬ ਪਹੁੰਚੇ ਹੋਏ ਨੇ। ਗੁਰੂਸਰ ਮੋੜੇ ਵਾਲੇ ਦੀ ਜਿੰਨੀ ਟੀਮ ਬਾਈ ਅਵਤਾਰ ਦੀ, ਉਹਨਾਂ ਦਾ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ। ਮਿਲਕ ਟੀਥ ਦੁੱਧ ਦੰਦ ਬੱਚਿਆਂ ਦਾ ਬਾਈ ਮੁਕਾਬਲਾ ਸਟਾਰਟ ਹੋ ਗਿਆ। ਉਧਰ ਯੂਟਿਊਬਰ ਭਰਾ ਜਿੰਨੇ ਵੀ, ਉਹਨਾਂ ਦਾ ਬਾਈ ਬਹੁਤ ਬਹੁਤ ਧੰਨਵਾਦ ਆ। ਤੇ ਬਾਈ ਮੈਂ ਵਾਰ-ਵਾਰ ਇੱਕ ਹੀ ਗੱਲ ਕਹਿਣਾ ਬਾਈ, ਇੱਕ ਬੱਚੇ ਦੇ ਨਾਲ ਇੱਕ ਹੀ ਬੰਦਾ ਆਓ ਬਾਈ, ਮੈਂ ਰਿਜੈਕਟ ਕਰਾਵਾਂਗੇ ਬਾਈ ਜਾਨਵਰ ਫਿਰ, ਠੀਕ ਹੈ? ਇੱਕ ਬੰਦੇ ਨਾਲ ਇੱਕ ਹੀ ਬੰਦਾ ਆਊਗਾ ਬਾਈ, ਇੱਕ ਜਾਨਵਰ ਦੇ ਨਾਲ ਇੱਕ ਹੀ ਬੰਦਾ। ਤੇ ਉਧਰ ਬਾਈ ਆਪਣੇ ਜਿਹੜੇ ਪੰਜਾਬ ਤੋਂ ਬਾਈ ਇੱਧਰ ਪਹੁੰਚੇ ਹੋਏ ਆ, ਉਹਨਾਂ ਦਾ ਵੀ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਬਾਈ। ਉਧਰ ਆਪਣੇ ਯੂਟਿਊਬਰ ਭਰਾ ਗੋਟ ਮਾਰਕੀਟ ਵਾਲੇ ਬਾਈ ਨਦੀਮ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਵੱਡਾ ਭਰਾ ਵੀ ਪਹੁੰਚਿਆ ਬਾਈ ਨਦੀਮ ਗੋਟ ਮਾਰਕੀਟ ਵਾਲਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਉਧਰ ਆਪਣੇ ਗੋਟ ਟੀਵੀ ਵਾਲੇ ਵੀਰ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਬਾਈ ਬਹੁਤ ਧੰਨਵਾਦ ਕਰਦੇ ਆ। ਬਾਈ ਪੂਨੀਆ ਬ੍ਰਦਰ, ਪੂਨੀਆ ਬ੍ਰਦਰ ਵਾਲੇ ਵੀਰ ਵੀ ਪਹੁੰਚਿਆ ਹੋਇਆ ਨਿਸ਼ਾਂਤ, ਉਹਦਾ ਵੀ ਬਾਈ ਧੰਨਵਾਦ ਕਰਦੇ ਆ। ਤੇ ਮੇਰੇ ਵੀਰ ਦੂਰੋਂ ਆਏ ਆ, ਉਹ ਆਪਣੀ ਪਰਚੀ ਦੇ ਸਕਦੇ ਬਾਈ। ਤੇ ਉਧਰ ਬਾਈ ਚੌਧਰੀ ਗੋਟ ਫਾਰਮ ਵਾਲੇ ਪਹੁੰਚੇ ਹੋਏ ਨੇ, ਤੇ ਉਹਨਾਂ ਬਾਈਆਂ ਦਾ ਆਪਾਂ ਬਹੁਤ ਧੰਨਵਾਦ ਕਰਦੇ ਆਂ। ਤੇ
ਬੱਕਰਾ ਮਾਰਕੀਟ ਐਪ ਦੇ ਸੰਬੰਧਿਤ ਜਾਣਕਾਰੀ ਲੈਣ ਲਈ ਆਪ ਬੱਕਰਾ ਮਾਰਕੀਟ ਐਪ ਇੰਸਟਾਲ, ਡਾਊਨਲੋਡ करें ਬੱਕਰਾ ਮਾਰਕੀਟ ਐਪ को ਗੂਗਲ ਪਲੇ
ਉਧਰ ਚੌਧਰੀ ਗੋਟ ਫਾਰਮ ਵਾਲੇ ਬਾਈ ਓਮ ਪ੍ਰਕਾਸ਼ ਜੀ ਚੌਧਰੀ, ਉਹ ਵੀ ਬਾਈ ਆਪਣੇ ਵਿਚਕਾਰ ਪਹੁੰਚੇ ਹੋਏ ਨੇ। ਪਿੰਡ ਬਾਈ ਖਜਰਾਣਾ ਪਿੰਡ ਤੋਂ ਬਾਈ ਓਮ ਪ੍ਰਕਾਸ਼ ਪਹੁੰਚੇ ਹੋਏ ਨੇ। ਉਧਰ ਬਾਈ ਬੱਬੂ ਖਾਨ ਜੀ ਰਾਮਪੁਰਾ ਫਾਜ਼ਿਲਕਾ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਆਪਾਂ ਬਹੁਤ ਧੰਨਵਾਦ ਕਰਦੇ ਹਾਂ। ਬਾਈ ਬੱਬੂ ਖਾਨ ਦਾ ਬਹੁਤ ਹੀ ਬਲੱਡ ਵੇਨ ਦੇ ਵਿੱਚ ਬਹੁਤ ਹੀ ਵੱਡੀ ਭੂਮਿਕਾ। ਤੇ ਉਧਰ ਬਾਈ ਡਾਕਟਰ ਗੁਰਵਿੰਦਰ ਕੁੰਡਲਾ ਤੋਂ ਪਹੁੰਚੇ ਹੋਏ ਨੇ, ਤੇ ਡਾਕਟਰ ਹਰਪ੍ਰੀਤ ਸਜਰਾਣਾ ਤੋਂ, ਮਨਪ੍ਰੀਤ ਮਾਣਾ, ਮਾਣਾ ਗੋਟ ਫਾਰਮ ਤੋਂ ਸਟਾਫ ਪਹੁੰਚੇ ਹੋਏ ਨੇ। ਜਸਪ੍ਰੀਤ ਸਿੰਘ ਬਾਈ ਵੀ ਪਹੁੰਚਿਆ, ਉਹਨਾਂ ਦਾ ਵੀ, ਤੇ ਪੂਰੀ ਓਮ ਪ੍ਰਕਾਸ਼ ਪਿੰਡ ਸਜਰਾਣਾ ਦੀ ਚੌਧਰੀ ਗੋਟ ਫਾਰਮ ਵਾਲੇ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਨ੍ਹਾਂ ਨੇ ਇੱਥੇ ਮੇਲੇ ਵਿੱਚ ਪਹੁੰਚ ਕੇ ਬਹੁਤ ਹੀ ਸ਼ਾਨ ਵਧਾਈ ਆ। ਤੇ ਉੱਧਰ ਬਾਈ ਜਿਹੜੇ ਬੀਟਲ ਮੇਲ ਦਾ ਕੰਪੀਟੀਸ਼ਨ ਚਾਲੂ ਆ ਤੇ ਜਿਹੜੀਆਂ ਖੀਰੀਆਂ ਪੱਠਾਂ ਉਹਨਾਂ ਦਾ ਕੰਪੀਟੀਸ਼ਨ ਬਈ ਚਾਲੂ ਹੋਣ ਜਾ ਰਿਹਾ। ਤੇ ਬਾਈ ਦੂਜੀ ਗੱਲ ਬਾਈ, ਰਿੰਗ ਤੋਂ ਬਾਹਰ ਹੋ ਜਾਓ, ਰਿੰਗ ਤੋਂ ਬਾਹਰ ਹੋ ਜਾਓ ਮੇਰੇ ਵੀਰ। ਰਿੰਗ ਦੇ ਵਿੱਚ ਜਿਹੜਾ ਬੰਦਾ ਉਹਦਾ ਜਾਨਵਰ ਕੱਟਿਆ ਜਾਊਗਾ ਬਾਈ। ਮੈਂ ਲਾਸਟ ਵਾਰੀ ਕਹਿਣਾ, ਉਸ ਤੋਂ ਬਾਅਦ ਰਿੰਗ ਤੋਂ ਬਾਹਰ ਹੋ ਜਾਓ, ਜਾਨਵਰ ਕੱਟਿਆ ਜਾਊਗਾ। ਤੁਸੀਂ ਆਪ ਹੀ ਵੇਖੋ ਬਈ, ਭੀੜ ਕਰੋਗੇ ਬਈ, ਜੱਜਾਂ ਨੂੰ ਵੀ ਕਨਫਿਊਜ਼ਨ ਹੁੰਦੀ ਆ। ਤੇ ਮੇਰਾ ਵੀਰ, ਇੱਕ ਜਾਨਵਰ ਦੇ ਨਾਲ ਇੱਕ ਹੀ ਬੰਦਾ ਹੋਊਗਾ ਤੇ ਉਹਦਾ ਜਾਨਵਰ ਕੱਟਿਆ ਜਾਊਗਾ, ਜਿਹੜਾ ਬੰਦੇ ਦੋ ਤਿੰਨ ਬੰਦੇ ਆਉਣਗੇ ਬਈ, ਠੀਕ ਆ। ਮੇਰਾ ਵੀਰ, ਵਾਰ-ਵਾਰ ਮੈਂ ਨਹੀਂ ਕਹਿਣਾ, ਆਪਣੇ ਭਰਾ ਤੁਸੀਂ ਸਤਿਕਾਰਯੋਗ ਆ, ਤੁਸੀਂ ਪਹੁੰਚੇ ਆ। ਜੇ ਤੁਸੀਂ ਵਿਵਸਥਾ ਦਾ ਧਿਆਨ ਨਾ ਰੱਖੋਗੇ ਤਾਂ ਬਈ ਹੋਰ ਕੌਣ ਰੱਖੂਗਾ? ਤੇ ਉਧਰ ਆਪਣਾ ਭਰਾ ਉਧਰ ਆਪਣਾ ਛੋਟਾ ਭਰਾ ਹੈ ਜਗਮੀਤ ਢਾਡੀ, ਲੋਪੋ ਪਿੰਡ ਤੋਂ ਆ ਬਾਈ, ਲੋਪੋ ਪਿੰਡ ਤੋਂ। ਤੇ ਬਾਈ ਦਾ ਵੀ ਧੰਨਵਾਦ ਕਰਦੇ। ਬਾਈ ਦਾ ਜਿਹੜਾ ਪੇਜ ਆ ਜ਼ਿੰਦਗੀ ਜਿੰਦਾਬਾਦ, ਤੇ ਬੰਦਾ ਵੀ ਬਾਈ ਜਿੰਦਾਬਾਦ ਹੀ ਆ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਗਮੀਤ ਧਾਲੀਵਾਲ। ਤੇ ਕਹਿੰਦੇ ਉਧਰੋਂ ਇਹ ਸੁਖਜਿੰਦਰ ਲੋਪੋ ਦਾ, ਸ਼ੌਂਕੀ ਸਰਦਾਰ ਵਾਲੇ ਦਾ ਭਤੀਜਾ। ਤੇ ਬਾਈ ਦਾ ਜਿੰਦਾਬਾਦ ਜ਼ਿੰਦਗੀ ਚੈਨਲ ਆ ਬਾਈ, ਸਬਸਕ੍ਰਾਈਬ ਕਰ ਲਿਓ YouTube ਤੇ Facebook ਤੇ, ਜ਼ਿੰਦਗੀ ਜਿੰਦਾਬਾਦ। ਧੰਨਵਾਦ ਬਾਈ ਜਗਮੀਤ, ਮੇਲੇ ਵਿੱਚ ਆਉਣ ਦਾ ਧੰਨਵਾਦ ਬਾਈ। ਉਧਰੋਂ ਆਪਣੇ ਭਰਾ ਜਗਦੀਪ ਕੁੰਡਲ, ਜਗਸੀਰ ਕੁੰਡਲ ਬਰਾੜ ਗੋਟ ਫਾਰਮ ਤੋਂ ਪਹੁੰਚੇ ਨੇ ਤੇ ਨਵਦੀਪ ਬਾਈ ਵੀ ਪਹੁੰਚਿਆ ਹੋਇਆ ਬਰਾੜ ਗੋਟ ਫਾਰਮ ਤੋਂ, ਅਰਸ਼ ਬਰਾੜ ਬਾਈ। ਇਹਨਾਂ ਕੋਲੇ ਸ਼ੇਰੂ ਬੱਕਰਾ ਬਾਈ, ਬਹੁਤ ਹੀ ਬਰਬਰਾ, ਬਹੁਤ ਹੀ ਸ਼ਾਨਦਾਰ ਬੱਕਰਾ ਬਾਈ, ਉਹਨਾਂ ਕੋਲ ਚੰਗਾ ਨਾਮ ਆ। ਆ ਬਾਈ ਜਿਹੜੇ ਫੋਨ ਤੇ ਗਾਣੇ ਚਲਾਉਂਦੇ ਆ ਨਾ ਬਾਈ, ਇਹ ਗਾਣੇ ਆ ਫੋਨ ਤੇ ਜਿਹੜੇ ਗਾਣੇ ਚਲਾਈ ਜਾਂਦੇ ਬਾਹਰ YouTube ਦੇ ਵਿੱਚ ਬਾਈ ਦਿੱਕਤ ਆਉਂਦੀ ਹੈ ਲਾਈਵ ਹੋਣ ਦੇ ਵਿੱਚ, ਗਾਣਾ ਨਾ ਚਲਾਓ ਮੇਰਾ ਵੀਰ। ਜਿਨ੍ਹਾਂ ਨੇ ਲਾਈਵ ਆ, ਲਾਈਵ ਵਾਲੇ ਹੀ ਬਈ ਅੰਦਰ ਆਉਣਗੇ, ਦੂਜਾ ਬੰਦਾ ਵਿੱਚ ਨਹੀਂ ਆਊਗਾ। ਤੇ ਹਰਬੰਸ ਭਗਾਣਾ ਇਹ ਬਾਈ ਵੀ ਪਹੁੰਚੇ ਆ ਬਰਬਰੀ ਗੋਟ ਫਾਰਮ ਤੋਂ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ।
ਵੀਰੇ ਬੇਨਤੀ ਹੈ, 0 ਤੋਂ 20 ਕਿਲੋ ਫੀਮੇਲ ਜਿੰਨੇ ਵੀ ਨਗ ਪਹੁੰਚੇ ਨੇ ਗਰਾਊਂਡ ਤੇ, ਇਸ ਤੋਂ ਬਾਅਦ ਤਿਆਰੀ ਰੱਖੋ। ਬੀਟਲ ਦੇ 0 ਤੋਂ 20 ਕਿਲੋ ਦੇ ਜਿਹੜੀ ਬਰਬਰੀ ਬੀਟਲ ਫੀਮੇਲ, ਬੀਟਲ ਫੀਮੇਲ 0 ਤੋਂ 20 ਕਿਲੋ ਵਾਲੇ ਉਹ ਭਾਈ ਜਲਦੀ ਤਿਆਰ ਰੱਖਿਓ, ਇਸ ਤੋਂ ਬਾਅਦ ਉਹਨਾਂ ਦਾ ਮੁਕਾਬਲਾ ਹੈ।
ਉਸ ਤੋਂ ਬਾਅਦ ਜਿਹੜੀ ਬਰਬਰੀ ਖੀਰੀਆਂ, ਖੀਰੀਆਂ ਪੱਠਾਂ ਜਿਹੜੀਆਂ 8 ਕਿਲੋ ਤੋਂ ਉੱਪਰ ਆ ਸਾਰੀਆਂ, ਉਹਨਾਂ ਦਾ ਵੀ ਰਿੰਗ, ਕਿਉਂਕਿ ਬਰਬਰੀ ਆ ਜਿਹੜਾ ਮੇਲ ਦਾ ਮੁਕਾਬਲਾ ਚੱਲ ਰਿਹਾ। ਇਸ ਤੋਂ ਬਾਅਦ ਜਿਹੜਾ ਮੁਕਾਬਲਾ ਉਹ ਪੱਠਾਂ ਦਾ, ਖੀਰੀਆਂ ਪੱਠਾਂ ਦਾ ਮੁਕਾਬਲਾ 8 ਕਿਲੋ ਤੋਂ ਉੱਪਰ ਹੋਣੀ ਚਾਹੀਦੀ ਹੈ। ਸਾਡੇ ਸ਼ਿਵ ਸਾਊਂਡ ਜੀ ਚਾਨਣੇ ਵਾਲੇ, ਜਿਨ੍ਹਾਂ ਨੇ ਇੱਥੇ ਸਾਊਂਡ ਲਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਸਪੈਸ਼ਲ ਕਿਹਾ ਵੀ ਸੇਵਾ ਵਿੱਚ ਆਪਾਂ ਸਾਊਂਡ ਲਾਇਆ, ਜਿੰਨੇ ਮਰਜ਼ੀ ਪੈਸੇ ਦੇ ਦਿਓ, ਕੋਈ ਚੱਕਰ ਨਹੀਂ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਸ਼ਿਵ ਸਾਊਂਡ ਵਾਲਿਆਂ ਦਾ। ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਾਈ ਸਾਹਿਬ ਤਰਸੇਮ ਸਿੰਘ ਜੀ ਝੋਰੜ ਅਤੇ ਅਮਨਜੋਤ, ਦਿਸ਼ਾਨ, ਹਰਮਨ, ਮੁਹੱਬਤ, ਇਹ ਵੀਰ ਆਏ ਆ, ਪ੍ਰੀਤਮ ਬਾਈ, ਜੱਸਾ ਬਾਈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਤੇ ਉਧਰ ਹੈਲੋ, ਤੇ ਉਧਰ ਬਾਈ ਬਰਬਰੇ ਬੱਚੇ ਜਿਹੜੇ 20 ਕਿਲੋ ਤੋਂ ਥੱਲੇ ਆ। ਹੈਲੋ। ਹੈਲੋ।
16 ਬੀਬੀ ਤੋਂ ਜਿਹੜਾ ਮੇਲ ਆਇਆ, ਵੱਡਾ ਕੰਪੀਟੀਸ਼ਨ ਚੱਲਦਾ ਹੋਇਆ। ਕੀ ਨਾਮ ਹੈ ਬਾਈ ਆਪਣਾ? ਹੈਂ? ਸਿੰਘਪੁਰੇ ਤੋਂ ਜਿਹੜਾ ਬੱਗੀ ਆਇਆ, ਜਿਹੜਾ ਮੇਲ ਲੈ ਕੇ ਆਇਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਕੰਪੀਟੀਸ਼ਨ ਜਾਰੀ ਹੈ, ਜੱਜ ਸਾਰੇ ਚੈਕਿੰਗ ਕਰਦੇ ਹੋਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਉਧਰ ਆਪਣਾ ਛੋਟਾ ਵੀਰ ਸ਼ਮਨਪ੍ਰੀਤ, ਸ਼ਮਨਪ੍ਰੀਤ ਵੀ ਬਾਈ ਪਹੁੰਚਿਆ ਹੋਇਆ ਬਾਈ। ਬਾਈ ਦੇ ਕੋਲੇ ਬੀਟਲ ਤੇ ਬਰਬਰੀ ਦੇ ਚੋਟੀ ਦੇ ਜਾਨਵਰ ਆ ਬਾਈ, ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਤੇ ਮੇਲੇ ਵਿੱਚ ਪਹੁੰਚਿਆ ਹੋਇਆ, ਬਹੁਤ ਬਹੁਤ ਧੰਨਵਾਦ ਬਾਈ ਸ਼ਮਨਪ੍ਰੀਤ ਦਾ।
ਲੈ ਇੱਧਰ ਬਾਈ ਗੱਲ ਸੁਣੀ, ਦੱਸੀ ਬਾਈ ਕਿੱਥੋਂ ਆਇਆ? ਆਸਲੀਏ ਪਿੰਡ ਤੋਂ ਆਇਆ ਹੈ ਮੇਲ, ਕੰਪੀਟੀਸ਼ਨ ਜਾਰੀ। ਹਾਂਜੀ ਵੀਰੇ, ਕਿੱਥੋਂ ਪਹੁੰਚੇ ਹੋ? ਬੀਜਾ ਨਗਰ ਤੋਂ ਆਏ, ਬਹੁਤ ਦੂਰੋਂ ਦੂਰੋਂ ਲੋਕ ਆਏ ਆ। ਇਹਨਾਂ ਦਾ ਬਾਪੂ ਜੀ ਪਹੁੰਚੇ ਨੇ। ਹਾਂਜੀ, ਬੀਜਾ ਨਗਰ ਤੋਂ, ਇਹ ਵੀ ਬੀਜਾ ਨਗਰ ਤੋਂ ਆਏ, ਆਪਣੇ ਮੇਲ ਲਾਗੇ 20 ਕਿਲੋ ਦੇ ਥੱਲੇ। ਮੋਟਾ ਸਰਖੂਨੀ ਉਹਨਾਂ ਤੋਂ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਬਾਈ। ਮੋਟਾ ਸਰਖੂਨੀ, ਸਾਰੇ ਵੀਰ ਪਹੁੰਚੇ ਨੇ। ਇੱਧਰ ਬਾਪੂ ਗੱਲ ਕਰਦੇ ਆ। ਇੱਕ ਸੀਸੀ ਆਪਣੇ ਲਾਗੇ ਤੋਂ ਪਹੁੰਚੇ ਨੇ, ਕਿਉਂਕਿ ਬਰੀਡ ਦਾ ਇੱਥੋਂ ਪਤਾ ਲੱਗਦਾ ਹੈ ਕਿਉਂਕਿ ਆਪਣੇ ਕਿੰਨਾ ਹੈ। ਇੱਕ ਸੀਸੀ ਨਾਲ ਆਪਣੇ ਪਿੰਡ ਉੱਥੋਂ ਆਇਆ ਹੈ, ਮੇਰੇ ਬਜ਼ੁਰਗ, ਤਹਿ ਦਿਲੋਂ ਧੰਨਵਾਦ ਹੈ, ਕਿਉਂਕਿ ਦੀ ਰੌਣਕ ਨੂੰ ਵਧਾਇਆ ਇਹਨਾਂ।
Daily Post 5Aab ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਪਾਦਕ ਸ਼ਰਨਦੀਪ ਸਿੰਘ ਅੱਜ ਲਾਈਵ ਤੁਹਾਨੂੰ ਦਿਖਾ ਰਿਹਾ ਚਾਨਣਾ ਧਾਮ ਤੋਂ, ਜਿੱਥੋਂ ਕਿ ਤੁਸੀਂ
ਜਿੰਨੇ ਬੰਦੇ ਆ ਗਏ ਆ,
ਬੱਕਰੀਆਂ ਦਾ ਪ੍ਰੋਗਰਾਮ ਦੇਖ ਰਹੇ ਹੋ, ਤੁਸੀਂ ਲਾਈਵ ਦੇਖ ਰਹੇ ਹੋ। ਇਸ ਦੇ ਵਿੱਚ ਅੱਜ ਮੇਲਾ ਵੱਖ-ਵੱਖ ਪੰਜਾਬ ਭਰ ਦੇ, ਰਾਜਸਥਾਨ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਬੱਕਰੀ ਪਾਲਕ ਆਪੋ ਆਪਣੀਆਂ ਬੱਕਰੀਆਂ ਲੈ ਕੇ ਪਹੁੰਚੇ ਹੋਏ ਹਨ ਅਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਲਾਈਵ ਵੀਡੀਓ ਦਿਖਾ ਰਹੇ ਹਾਂ ਚਾਨਣਾ ਧਾਮ ਤੋਂ, ਰਾਜਿਸਥਾਨ ਦੇ ਪਦਮਪੁਰ ਸ਼ਹਿਰ ਤੋਂ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ।
ਇੱਕ ਇੱਕ ਪੁਆਇੰਟ ਨੋਟ ਕੀਤਾ ਜਾਣਾ। ਪ੍ਰਭ ਸੰਧੂ ਜੀ।
ਵੱਖੋ ਵੱਖ ਬੱਕਰੀਆਂ ਲੈ ਕੇ ਆਪੋ ਆਪਣੇ ਫਾਰਮਰ ਪਹੁੰਚੇ ਹੋਏ ਹਨ ਇਸ ਮੇਲੇ ਦੇ ਵਿੱਚ, ਜੋ ਕਿ ਦੂਸਰਾ ਮੇਲਾ ਚਾਨਣਾ ਧਾਮ ਦੇ ਵਿੱਚ ਬੱਕਰੀਆਂ ਦੇ ਪਸ਼ੂ ਪਾਲਣ ਵਾਲੇ ਵੀਰਾਂ ਦੇ ਲਈ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਇਨਾਮ ਦਿੱਤੇ ਜਾ ਰਹੇ ਹਨ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਚਾਨਣਾ ਧਾਮ ਤੋਂ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਚਾਨਣਾ ਧਾਮ ਤੋਂ, ਜਿੱਥੇ
ਦੂਰੋਂ ਆਏ ਆ, ਕਹਿੰਦੇ ਵੀ ਸਾਡੇ ਐਂਟਰੀ ਹੋਈ ਆ, ਕਿਉਂਕਿ
ਪੰਜਾਬ ਭਰ ਦੇ ਵੱਖੋ ਵੱਖ ਜ਼ਿਲ੍ਹਿਆਂ ਤੋਂ, ਰਾਜਿਸਥਾਨ ਦੇ ਵੱਖੋ ਵੱਖ ਜ਼ਿਲ੍ਹਿਆਂ ਤੋਂ ਗੋਟ ਫਾਰਮਰ ਪਹੁੰਚੇ ਹੋਏ ਹਨ।
ਤੇ ਜਿਹੜੇ ਵੀ ਮੇਰੇ
ਵੀਡੀਓ ਦੇ ਵਿੱਚ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Daily Post 5Aab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਤੁਹਾਡਾ ਸਰਨਾਮਾ, ਜਿੱਥੋਂ ਵੀ ਤੁਸੀਂ ਆਉਂਦੇ ਆ, ਉੱਥੋਂ ਦਾ ਥਾਂ ਦਾ ਪਤਾ ਲੱਗ ਸਕੇ ਵੀ ਵੀਰ ਕਿੱਥੋਂ ਕਿੱਥੋਂ ਪਹੁੰਚੇ ਆ ਆਪਣੇ। ਤੇ ਜਾਨਵਰ ਜਿੰਨੇ ਵੀ ਲੈ ਕੇ ਆਏ, ਬਹੁਤ ਹੀ ਸ਼ਾਨਦਾਰ। ਦੋ ਬੰਦਿਆਂ ਦੀ ਐਂਟਰੀ ਰਹਿ ਗਈ ਹੈ ਬਈ, ਉਹ ਦੋ ਬੰਦਿਆਂ ਦੀ ਐਂਟਰੀ ਹੋ ਕੇ ਫਿਰ ਜੱਜ ਸਾਹਿਬਾਨ ਆਪਣਾ ਅੰਤਿਮ ਨਿਰਣੈ ਤੇ ਪਹੁੰਚਣਗੇ। ਤੇ ਜਿਹੜੇ ਛੋਟੇ ਬੱਚੇ ਆ ਬਈ ਅਡਲਟ ਦੇ ਵਿੱਚ, ਬੀਟਲ ਦੇ ਵਿੱਚ, ਉਹ ਆਪਣੇ ਆਪਣੇ ਜਾਨਵਰ ਤਿਆਰ ਰੱਖਣ। ਇਸ ਤੋਂ ਉਪਰੰਤ ਜਿਹੜੇ ਦੋ ਦੰਦ ਬੱਚਿਆਂ ਦਾ ਵੀ ਕੰਪੀਟੀਸ਼ਨ ਫੀਮੇਲ ਦਾ ਬੀਟਲ 'ਚ ਉਹ ਹੋਊਗਾ। ਤੇ ਧੰਨਵਾਦ ਬਾਈ, ਛੇਤੀ ਛੇਤੀ ਆਪਣੇ ਜਿਹੜੇ ਬੱਚੇ ਆ ਬਰਬਰੀ ਬੀਟਲ ਫੀਮੇਲ ਲੈ ਕੇ ਬਈ ਆਪਣੇ ਰਿੰਗ ਦੇ ਕੋਲੇ ਆ ਜਾਓ। ਤੇ ਰਿੰਗ ਤੋਂ ਬਾਈ ਜੀ ਬਾਹਰ ਹੋ ਜਾਓ ਜਿਹੜੇ ਮੇਰੇ ਵੀਰ ਆ। ਤੇ ਮੇਨ ਜਿਹੜੇ ਸਾਡੇ ਆ ਅਮਨ ਬਾਈ, ਬਾਈ ਰਾਜੂ, ਆਪਣੇ ਅਮਨ ਬਾਈ ਦੀ ਟੀਮ ਆ, ਉਹ ਆਪਣੇ ਰਿੰਗ ਦੇ ਵਿੱਚ ਜ਼ਰੂਰ ਖੜ੍ਹ ਜਾਓ।
ਵੀਰੇ ਬੇਨਤੀ ਆ, ਰਿੰਗ ਤੋਂ ਬਾਹਰ ਹੋ ਜਾਓ, ਜੇ ਤੁਹਾਨੂੰ ਵੇਖ ਕੇ ਸਾਰੇ ਅੰਦਰ ਆਉਣਗੇ ਨਾ, ਤੁਹਾਡਾ ਆਪਦਾ ਮੇਲਾ ਹੈ। ਇਹ ਪਵਿੱਤਰ ਜਗ੍ਹਾ ਚਾਨਣਾ ਧਾਮ, ਬੜਾ ਤਗੜਾ ਮੇਲਾ ਲੱਗਦਾ ਇੱਥੇ, ਤੁਹਾਨੂੰ ਸਾਰੇ ਲੋਕ ਜਾਣਦੇ ਆ, ਪਵਿੱਤਰ ਜਗ੍ਹਾ ਹੈ। ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਇਸ ਪਿੰਡ ਤੋਂ, ਕਿਉਂਕਿ ਉਸ ਪੂਜਨੀਕ ਜਗ੍ਹਾ ਤੇ ਪਹੁੰਚੇ ਆ। ਭਾਈ ਅੰਮ੍ਰਿਤਪਾਲ ਜੀ ਸੁੰਦਰਪੁਰੇ ਵਾਲੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪਹੁੰਚੇ ਨੇ ਸਾਡੇ ਕੋਲੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਈ, ਬੀਟਲ ਦਾ ਮੁਕਾਬਲਾ ਚੱਲਦਾ ਹੋਇਆ, ਕਿਉਂਕਿ ਇੱਧਰ ਜਾਨਵਰ ਥੋੜ੍ਹੇ ਆ, ਪੰਗਾ ਤਾਂ ਇੱਧਰ ਬਰਬਰੀ ਦਾ ਪੈਣਾ ਹੈ। ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, 25-30 ਖੀਰੇ ਬੱਚੇ ਪਹੁੰਚੇ ਆ ਤੇ ਜਿੰਨੇ ਨੂੰ ਮੈਂ ਵੇਖਦਾ ਚੜ੍ਹਦੇ ਤੋਂ ਚੜ੍ਹਦੇ ਹੀ ਆ, ਹਨਾ? ਜਿੰਨੂੰ ਵੇਖੀਦਾ ਬਾਈ, ਐਂਟਰੀ ਵਾਲੇ ਮੇਰੇ ਵੀਰ ਕਿੱਥੇ ਆ?
ਹੈਲੋ, ਹੈਲੋ।
ਇਸ ਤੋਂ ਬਾਅਦ ਖੀਰਿਆਂ ਬੱਚਿਆਂ ਦੀ ਤਾਂ ਐਂਟਰੀ ਬੰਦ ਆ, ਜਿਹੜੇ ਦੂਜੇ ਆ ਦੋ ਦੰਦ ਤੇ ਚਾਰ ਦੰਦ ਤੇ ਛੇ ਦੰਦ। ਹੈਪੀ ਵੀਰ ਕਿੱਥੇ ਬੈਠਾ? ਐਂਟਰੀਆਂ ਕਰੇ ਬਈ, ਐਂਟਰੀਆਂ ਦੀ ਪੱਕੀ ਡਿਊਟੀ ਲਾਓ ਬਈ। ਮੋਹਨ ਸਿੰਘ ਜੀ ਖਾਲਸਾ, ਰਮਨਜੋਤ, ਐਂਟਰੀਆਂ ਦੀ ਪੱਕੀ ਡਿਊਟੀ ਲਾਓ। ਜਿਹੜਾ ਹੁਣ ਖੀਰਾ ਜਾਨਵਰ ਬਰਬਰਾ ਜਿਹੜਾ ਪਹੁੰਚ ਗਿਆ, ਇਸ ਤੋਂ ਉੱਤੇ ਕੋਈ ਨਹੀਂ ਪਾਊਗਾ। ਜਿੰਨੇ ਮੈਂ ਵੇਖਦਾ ਚੜ੍ਹਦੇ ਤੋਂ ਚੜ੍ਹਦਾ ਹੈ।
ਇੱਥੇ ਜੱਜਾਂ ਦਾ ਜ਼ੋਰ ਲੱਗ ਜਾਣਾ।
ਹੈਲੋ।
ਮੈਂ ਜਿੰਦੇ ਵਾਲੇ ਵੇਹਨਾ
ਚਾਨਣੇ ਵਾਲਾ ਹੈਪੀ ਬਾਈ, ਜਿੱਥੇ ਪਰਚੀਆਂ ਕੱਟਦੇ ਬਾਈ, ਬਿੱਲ ਬੁੱਕ ਲੈ ਕੇ ਪਹੁੰਚੇ ਐਂਟਰੀ ਵਾਲੀ। ਚਾਨਣੇ ਵਾਲਾ ਹੈਪੀ।
ਹੈਪੀ ਬਾਈ, ਤੈਨੂੰ ਉਡੀਕੀ ਜਾਂਦੇ ਆ ਸਟੇਜ ਤੇ।
ਬਾਈ, ਤੇਰੇ ਕਰਕੇ ਸਾਰਾ ਕੰਮ ਖੜਿਆ, ਬਿੱਲ ਬੁੱਕ ਛੇਤੀ ਲੈ ਕੇ ਆ ਮੇਰਾ ਵੀਰ ਯਾਰ।
ਐਂਟਰੀ ਕਰੋ ਵੀਰੇ, ਜਲਦੀ ਪਹੁੰਚੋ ਜਲਦੀ, ਜਿੱਥੇ ਵੀ ਮੇਰਾ ਗੱਲ ਸੁਣਦਾ ਹੈਪੀ ਵੀਰ।
ਹੈਪੀ ਵੀਰ ਚਾਨਣੇ ਵਾਲਾ ਬਾਈ, ਛੇਤੀ ਤੋਂ ਛੇਤੀ ਬਿੱਲ ਬੁੱਕ ਲੈ ਕੇ ਆਵੇ ਬਾਈ।
ਖੁਸ਼ ਬਾਈ ਪਹੁੰਚਿਆ, ਬਹੁਤ ਧੰਨਵਾਦ ਬਾਈ ਖੁਸ਼। 217 ਨੰਬਰ ਟੋਕਨ ਲਾਈਨ 'ਚ ਹੋ ਜਾਓ ਵੀਰੇ। ਪਹਿਲੇ ਨੰਬਰ ਤੇ 217 ਨੰਬਰ ਟੋਕਨ ਵਾਲੇ ਖੜੋ ਬਾਈ। ਦੂਜੇ ਨੰਬਰ ਤੇ 54 ਨੰਬਰ ਟੋਕਨ ਲਾਈਨ 'ਚ ਹੋ ਜਾਓ ਵੀਰੇ, 54 ਨੰਬਰ ਟੋਕਨ ਦੂਜੇ।
ਚਾਨਣੇ ਵਾਲਾ ਹੈਪੀ ਬਾਈ, ਕਿੱਥੇ ਜੇ ਆਵਾਜ਼ ਸੁਣਦਾ, ਛੇਤੀ ਤੋਂ ਛੇਤੀ ਬਾਈ, ਜਿੱਥੇ ਪਰਚੀਆਂ ਕੱਟਦੇ ਉੱਥੇ ਆ ਜਾ।
ਤੀਜੇ ਨੰਬਰ ਤੇ 124 ਨੰਬਰ, 120 ਕਿੱਥੇ ਆ, ਸੁਣਦਾ ਹੋਵੇ ਇੱਥੇ ਆਵੇ। 121, ਸੌਰੀ, 121 ਵਾਲਾ, 128, 198, 190, 90, 197, 119, 110,
120,
135, 111। ਹੋ ਗਏ ਬਾਈ। 10 ਜਿਹੜੇ ਨਾਮ ਬੋਲੇ ਆ, ਲਾਈਨ 'ਚ ਲੱਗ ਜਾਓ, ਉਸ ਤੋਂ ਪਰਾਂ ਹੋ ਜਾਓ ਦੂਜੇ। ਹਾਂਜੀ, 111। 2, 3, 4, 5, 6, 7, 8, 9, 10। ਨਵਾਜ਼ੇ ਭਾਈ, ਜ਼ੋਰ ਲੱਗ ਗਿਆ ਨਾ ਤੁਹਾਡੇ ਕੰਪੀਟੀਸ਼ਨ ਕਰਾਉਣ ਲੱਗਿਆ। ਬਾਬੇ ਇੰਨੇ ਕੁ ਪਹੁੰਚੇ ਨੇ। ਬਾਈ ਹੈਪੀ ਕਿੱਥੇ ਵੀ ਗੱਲ ਸੁਣਦਾ ਬਾਈ, ਐਂਟਰੀ ਕਰਨੀ ਹੈ, ਜਲਦੀ ਪਹੁੰਚੇ। ਬਹੁਤ ਅਨਾਊਂਸਮੈਂਟਾਂ ਕਰਤੀਆਂ ਬਾਈ ਮੋਹਨ ਮੈਂ ਤਾਂ। ਹੈਪੀ ਗੱਲ ਸੁਣਦਾ ਹੈ ਭਾਈ, ਐਂਟਰੀ ਬੁੱਕ ਲਾ ਕੇ। ਨਹੀਂ, ਨਹੀਂ ਯਾਰ, ਗੁੱਸਾ ਨਹੀਂ ਕਰਨਾ। ਜਲਦੀ ਵੀਰੇ, ਹੈਪੀ ਵੀਰੇ, ਜਿੱਥੇ ਵੀ ਗੱਲ ਸੁਣਦਾ, ਜਲਦੀ ਪਹੁੰਚੋ ਬਾਈ ਯਾਰ। ਬੇਨਤੀ ਆ, ਜੇ ਕਿਤੇ ਕੋਈ ਗਰਾਊਂਡ ਦੇ ਕੋਲੇ ਖੜਾ ਸੁਣਦਾ ਹੋਵੇ ਬਾਈ ਹੈਪੀ ਚਾਨਣੇ ਵਾਲਾ, ਉਹਦੇ ਕੋਲ ਐਂਟਰੀ ਬੁੱਕ ਹੈ, ਜਲਦੀ ਪਹੁੰਚੇ। ਬਾਈ ਪ੍ਰਭ, ਜ਼ੋਰ ਤਾਂ ਇੱਥੇ ਬਰਬਰਿਆਂ ਦੇ ਲੱਗਣਾ ਅੱਜ। ਤੂੰ ਦੇਖ ਨਿਗਾਹ ਮਾਰ ਕੇ, ਮੈਨੂੰ ਤਾਂ ਕੋਈ ਲੱਗਦਾ ਨਹੀਂ ਹੈ ਜਿਹੜਾ ਪਹਿਲੇ ਨੰਬਰ ਹੈਗਾ ਨਹੀਂ, ਸਾਰੇ ਪਹਿਲੇ ਨੰਬਰ ਹੀ ਜਿੱਤੀ ਜਾਂਦੇ ਆ। ਇੱਕ ਤੋਂ ਇੱਕ।
ਜਦੋਂ ਘਰੋਂ ਕੱਢਦੇ ਆ ਨਾ, ਤੇ ਉਦੋਂ ਇਹ ਹੁੰਦਾ ਵੀ ਬਾਈ ਮੈਂ ਤਾਂ ਅੱਜ ਪਹਿਲੇ ਨੰਬਰ ਤੇ ਲੈ ਕੇ ਆਉਣਾ। ਜਾਨਵਰ ਕਿਸੇ ਦਾ ਮਾੜਾ ਚੰਗਾ ਨਹੀਂ ਹੁੰਦਾ। ਜਾਨਵਰ ਜਦੋਂ ਪਾਲੀਦੇ ਆ, ਭਾਵੇਂ ਉਹ ਟੁੱਟੇ ਕੰਨਾਂ ਦਾ, ਭਾਵੇਂ ਸਿੱਧੇ ਕੰਨਾਂ ਦਾ, ਭਾਵੇਂ ਰੱਬ ਨੂੰ ਲੱਗਦੇ ਕੰਨ। ਤੇ ਜਦੋਂ ਬੰਦਾ ਪਾਲਦਾ, ਮਿਹਨਤ ਬਰਾਬਰ ਹੀ ਲੱਗਦੀ ਆ। ਤੇ ਇੱਥੇ ਜਦੋਂ ਆਪਾਂ ਗਰਾਊਂਡ ਦੇ ਵਿੱਚ ਆਉਂਦੇ ਆ ਨਾ, ਤੇ ਜ਼ੋਰ ਦਾ ਉਦੋਂ ਪਤਾ ਲੱਗਦਾ ਵੀ ਕਦੋਂ ਵੀ ਜ਼ੋਰ ਕੀ ਲੱਗਦਾ। ਜੱਜਾਂ ਦਾ ਵੀ ਓਨਾ ਜ਼ੋਰ ਲੱਗਣਾ, ਜਿਹੜੇ 400, 300, 200 ਕਿਲੋਮੀਟਰ ਚੱਲ ਕੇ ਆਏ, ਜ਼ੋਰ ਉਹਨਾਂ ਦਾ ਵੀ ਓਨਾ ਹੀ ਲੱਗਣਾ। ਮਿਹਨਤਾਂ ਲੱਗਦੀਆਂ ਬਾਈ, ਤੇ ਟੋਲਣੇ ਪੈਂਦੇ ਆ, ਫੇਰ ਜਾ ਕੇ ਮਿਹਨਤ ਲੱਗਦੇ ਆ ਬਾਈ। ਤਾਂ ਸਾਊਂਡ ਵਾਲੇ ਵੀਰ ਨੂੰ ਥੋੜਾ ਮੈਂ ਕਹਿੰਦਾ ਬਾਈ, ਆਵਾਜ਼ ਤੇਰੀ ਕੱਟ ਕੱਟ ਕੇ ਆਉਂਦੀ ਆ, ਜ਼ੋਰ ਮੇਰਾ ਵੀ ਬਹੁਤ ਲੱਗਦਾ।
ਲਓ ਜੀ,
ਤੇ ਫਾਈਨਲ 5 ਮਿੰਟ ਦਾ ਟਾਈਮ ਆ, 5 ਮਿੰਟਾਂ ਦੇ ਵਿੱਚ ਜਿਹੜਾ ਬਰਬਰੀ ਦਾ ਕੰਪੀਟੀਸ਼ਨ ਆ, ਇਹ ਸਟਾਰਟ ਹੋਊਗਾ।